ਪਹਿਲਾਂ ਇਹ ਕਿ ਸਾਨੂੰ ਬਾਰਿਸ਼ ਤੋਂ ਬਚਾਅ ਸੀ ਤੇ ਚੱਲ ਛੱਤ ਲਗਾ ਸਾਡੇ ਕੋਲ ਹੈਗਾ, ਪਾਣੀ ਨਿਕਲ ਗਿਆ, ਉੱਥੇ ਰਿਹਾਇਸ਼ ਕਰ ਲਾਂਗੇ। ਲੇਕਿਨ ਮੈਡਮ ਹੁਣ ਤੇ ਉਹ ਵੀ ਬੇਕਾਰ ਹੋ ਗਿਆ, ਰਾਤ ਨੂੰ ਤਰਪਾਲ ਲੈ ਕੇ ਉੱਤੇ ਫੇਰ ਸਾਨੂੰ ਸੌਣਾ ਪੈਣਾ।
ਕੁਝ ਵੀ ਨਹੀਂ ਬਚਿਆ ਸਰ, ਗਲ ਪਾਉਣ ਵਾਲੇ ਲੀੜੇ ਵੀ ਮਾਂ ਗਿੱਲੇ ਗੁੱਲੇ ਪਾ ਕੇ ਗੁਜ਼ਾਰਾ ਕਰਨ ਦੇ ਆ।
ਤਿੰਨ ਗਾਈਆਂ ਸੀ ਮੇਰੇ ਕੋਲ, ਦੋ ਮੈਡਮ ਰੁੜ ਗਏ, ਇੱਕ ਰਹਿ ਗਈ, ਤਿੰਨੇ ਸੂਣ ਵਾਲੀਆਂ ਮੈਡਮ। ਮੈਂ ਡੇਢ ਦੋ ਲੱਖ ਰੁਪਏ ਦਾ ਉਹ ਨੁਕਸਾਨ ਹੋ ਗਿਆ।
Gurdaspur ਜ਼ਿਲ੍ਹੇ ਦਾ ਪਿੰਡ ਧਰਮਕੋਟ ਪੱਤਣ, ਇੱਥੇ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ ਹੈ। ਪਾਣੀ ਜੋ ਹੈ ਘਰਾਂ ਚੋਂ ਤਾਂ ਨਿਕਲ ਗਿਆ ਹੈ, ਪਰ ਜੋ ਨਿਸ਼ਾਨ ਇਸ ਪਾਣੀ ਨੇ ਛੱਡੇ ਨੇ ਉਹ ਬੇਹੱਦ ਦਰਦਨਾਕ ਨੇ। ਅਸੀਂ ਸਤਨਾਮ ਸਿੰਘ ਜੀ ਦੇ ਘਰ ਆਏ ਹਾਂ। ਇਹ ਦੇਖੋ ਕਿ ਛੱਤ ਚੋ ਰਹੀ ਹੈ, ਘਰ ਦਾ ਸਾਮਾਨ ਦੇਖੋ ਬਿਲਕੁਲ ਤਹਿਸ ਨਹਿਸ ਹੋ ਚੁੱਕਾ ਹੈ। ਕੀ ਹਾਲਾਤ ਬਣਾਤੇ ਇਸ ਪਾਣੀ ਨੇ?
ਮੈਡਮ ਜੀ ਤੁਹਾਡੇ ਸਾਹਮਣੇ ਹੀ ਸਭ ਕੁਛ। ਮੈਡਮ ਦੋ ਗਾਈਆਂ, ਤਿੰਨ ਗਾਈਆਂ ਸੀ ਮੇਰੇ ਕੋਲ, ਦੋ ਮੈਡਮ ਰੁੜ ਗਏ, ਇੱਕ ਰਹਿ ਗਈ, ਤਿੰਨੇ ਸੂਣ ਵਾਲੀਆਂ ਮੈਡਮ। ਮੈਂ ਡੇਢ ਦੋ ਲੱਖ ਰੁਪਏ ਦਾ ਉਹ ਨੁਕਸਾਨ ਹੋ ਗਿਆ। ਬਾਕੀ ਮੈਡਮ ਜੇ ਸਮਾਨ ਜਿਹੜਾ ਬਚਿਆ ਮਾੜਾ ਮੋਟਾ ਤੁਹਾਡੇ ਸਾਹਮਣੇ ਸਭ ਬਰਬਾਦ ਹੋ ਗਿਆ।
ਉਹ ਵੀ ਸਾਰਾ ਮੈਡਮ ਜੀ ਭਿੱਜ ਗਿਆ, ਕੋਈ ਗੱਲ
ਗਲ ਦਾ ਕੱਪੜਾ ਮੈਡਮ ਸਾਡਾ ਕੋਈ ਨਹੀਂ ਬਚਿਆ, ਦਾਣੇ ਖਾਣ ਜੋਗੇ ਨਹੀਂ ਬਚੇ, ਉਹ ਵੀ ਗਿੱਲੇ ਹੋ ਗਏ ਸਾਡੇ। ਬੱਚੇ ਸਾਡੇ ਬਿਮਾਰ ਆ ਮੈਡਮ, ਪਿੱਛੇ ਭੇਜਣੇ ਪਏ ਮੈਨੂੰ ਹਾਰ ਕੇ। ਦੋ ਗੁੱਡੀਆਂ ਮੇਰੀਆਂ ਛੋਟੀਆਂ, ਇੱਕ ਕਾਕਾ ਛੋਟਾ। ਛੱਤਾਂ ਨੇ ਮੈਡਮ ਉਹ ਚੋਣ ਡੀਆਂ, ਫਲੱਡ ਨੇ ਜਿਹੜੀ ਮਾਰ ਕਰਨੀ ਕਰਨੀ, ਉੱਤੋਂ ਹੁਣ ਬਾਰਿਸ਼ ਜਿਹੜੀ ਉਹ ਉਹਨੂੰ ਮੰਦੀ ਹਾਲਤ ਕਰਨ ਡਈ ਸਾਡੀ। ਕੋਈ ਰਹਿਣ ਜੋਗੀ ਜਗ੍ਹਾ ਨਹੀਂ ਸਾਡੇ ਕੋਲ।
ਤੇ ਕਿੱਥੇ ਰਹਿ ਰਹੇ ਹੋ ਫਿਰ ਤੁਸੀਂ?
ਮੈਮ ਇੱਥੇ ਆ ਦੇਖੋ ਤਰਪਾਲ ਦੇ ਥੱਲੇ ਇੱਦਾਂ ਰਾਤ ਕੱਟੀ ਦੀ ਉਸ ਕਮਰੇ 'ਚ।
ਰਾਤ ਉੱਧਰ ਤਰਪਾਲ ਪਾਈ ਮੰਜਿਆਂ ਦੇ ਉੱਤੇ ਉਹਨਾਂ ਦੇ ਤੇ।
ਆ ਬਾਹਰ ਵੀ ਮੈਂ ਵੇਖ ਰਹੀ ਇੱਥੇ ਸਾਰਾ ਇਹ ਤਹਿਸ ਨਹਿਸ ਸਭ ਕੁਝ ਹੋਇਆ ਪਿਆ।
ਹਾਂਜੀ
ਤੂੜੀ ਸੀ ਇਹਦੇ ਵਿੱਚ।
ਤੂੜੀ ਸੀ, ਉਹ ਵੀ ਭਿੱਜ ਗਈ
ਹਾਂਜੀ,
ਹਾਂਜੀ, ਉਹ ਵੀ ਭਿੱਜ ਗਈ
ਸਾਰੀ।
ਭਿੱਜ ਗਈ।
ਸਾਰੀ, ਡਿੱਗ ਗਈ ਸਾਰੀ।
ਕੁਛ ਵੀ ਜਿਹੜੀ ਚੀਜ਼ ਹੈ ਇਸ ਵਕਤ ਸਾਡੇ ਕੋਲ ਨਹੀਂ।
ਜਿਹੜੇ ਮਦਦ ਲਈ ਆਉਂਦੇ ਹੋਣਗੇ ਵੱਖ-ਵੱਖ ਪਿੰਡਾਂ ਦੇ ਲੋਕ ਜਾਂ ਹੋਰ ਸੰਸਥਾਵਾਂ, ਤਾਂ ਜੇ ਰਾਸ਼ਨ ਪਾਣੀ ਹੀ ਦੇ ਕੇ ਜਾ ਰਹੀਆਂ ਹੋਣ।
ਰਾਸ਼ਨ ਮੈਡਮ, ਰਾਸ਼ਨ ਪਾਣੀ ਮੈਂ ਮਿਲਣ ਡਿਆ ਵਾ ਜੀ।
ਕੋਈ ਰਾਸ਼ਨ ਪਾਣੀ ਨਹੀਂ ਆਉਂਦਾ, ਬਸ ਚਲੋ
ਇੰਨਾ ਸ਼ੁਕਰ ਕਰਨੇ ਆ ਕਿ ਜਿਹੜੇ ਵੀਰ ਏਡੀ ਏਡੀ ਦੂਰੋਂ ਆਣ ਕੇ ਸਾਡੀ ਮਦਦ ਕਰਨ ਡਿਆ।
ਦੋ ਪਸ਼ੂ ਰੁੜ ਗਏ ਤੁਹਾਡੇ, ਤੁਹਾਡੀ ਅ, ਜ਼ਮੀਨ ਵੀ ਸੀ, ਖੇਤੀ ਕਰਦੇ ਸੀ?
ਦੋ ਪਸ਼ੂ ਨਹੀਂ ਮੈਮ, ਮੇਰੇ ਕੋਲ ਖੇਤੀ ਨਹੀਂ ਸੀ, ਮੈਂ ਦਿਹਾੜੀ ਡੱਪਾ ਨਾਲ ਕਰਨ ਡਿਆ ਸੀ। ਤਿੰਨ ਗਾਈਆਂ ਸੀ ਰੱਖੀਆਂ ਮੈਂ, ਦੋ ਰੁੜ ਗਈਆਂ ਮੇਰੀਆਂ, ਇੱਕ ਬਚੀ ਹੈ ਮੇਰੇ ਕੋਲ। ਡੇਢ ਲੱਖ ਰੁਪਏ ਦਾ ਮੇਰਾ ਨੁਕਸਾਨ ਹੋਇਆ ਮੈਮ।
ਉੱਧਰ ਵੇਖੋ ਮੈਡਮ, ਅਸੀਂ ਤਰਪਾਲ ਥੱਲੇ ਸੌਂਦੇ, ਏਦਾਂ ਮੰਜਿਆਂ ਤੇ ਪਾਈ ਤਰਪਾਲ, ਤਰਪਾਲ ਥੱਲੇ ਸੌਂਦਾ।
ਹੂੰ।
ਬਾਕੀ ਹਾਲਾਤ ਮੈਂ ਤੁਹਾਡੇ ਸਾਹਮਣੇ ਦੇਖੋ, ਕੁਛ ਨਹੀਂ ਬਚਿਆ ਸਰ ਸਾਡੇ ਕੋਲ। ਗੱਲ ਦੇ ਕੱਪੜੇ
ਇੱਥੇ ਸੌਂਦੇ ਹੋ ਰੋਜ਼?
ਹਾਂਜੀ, ਇੱਥੇ ਹੀ ਸੌਂਦਾ ਤਰਪਾਲ ਥੱਲੇ, ਚੋਆ ਵਾ ਇੱਧਰੋਂ ਵੀ ਪੈਣ ਡਿਆ ਸਾ, ਇਹ ਵੀ ਸਾਰਾ ਚੋਂਦਾ ਮੈਡਮ ਜੀ।
ਤੇ ਇਹ ਵੀ ਇਹ ਵੀ ਚੋਂਦਾ ਹੈ?
ਕੁਝ ਵੀ ਨਹੀਂ ਬਚਿਆ ਸਾਰਾ, ਗਲ ਪਾਉਣ ਵਾਲੇ ਲੀੜੇ ਵੀ ਮਾਂ ਗਿੱਲੇ ਗੁੱਲੇ ਪਾ ਕੇ ਗੁਜ਼ਾਰਾ ਕਰਨ ਦੇ ਆ।
ਇੱਥੇ ਰਾਤ ਨੂੰ ਇੱਥੇ ਰਹਿੰਦੇ ਨੇ।
ਇਹ ਤੇ ਮਸਾਂ ਹੀ ਮੰਜੇ ਤੁਸੀਂ ਡਾਏ ਹੋਏ ਨੇ।
ਹਾਂਜੀ ਮੈਮ, ਬੱਚੇ ਇਹ ਕੁਝ ਇੱਥੇ ਹੀ ਸੌਂਦੇ ਰਾਤ ਨੂੰ।
ਤੇ ਇਸ ਕਮਰੇ 'ਚ ਇੰਨੀ ਬਦਬੂ ਆ ਰਹੀ ਹੈ ਕਿਉਂਕਿ ਉਹ ਹੜ੍ਹ ਦਾ ਪਾਣੀ ਜਦੋਂ ਜਮ੍ਹਾਂ ਹੋਇਆ ਹੈ ਤੇ ਉਹ
ਗੰਦਾ ਪਾਣੀ ਮੈਡਮ ਇਹਨਾਂ ਨੇ ਪਾਣੀ,
ਗੰਦਾ
ਗੰਦਾ ਪਾਣੀ ਇੱਥੇ ਜੋ ਹੈ ਇੱਥੇ ਰਹਿ ਗਿਆ ਹੈ, ਤੇ ਉਹ ਤੁਸੀਂ ਤਾਂ ਹੀ ਤੁਹਾਡੇ ਛੋਟੇ ਬੱਚੇ ਨੇ, ਬਿਮਾਰੀਆਂ ਦਾ ਡਰ ਰਹਿੰਦਾ ਹੈ।
ਇਹਨਾਂ ਨੇ ਪਾਣੀ। ਹਾਂਜੀ ਮੈਮ, ਹਾਂਜੀ।
ਬਿਮਾਰੀ ਜ਼ਿਆਦਾ, ਬਿਮਾਰੀ ਤੋਂ ਡਰਦੇ ਆ ਘੱਲੇ ਦਾ ਵਾ। ਹਾਂਜੀ, ਇਸੇ ਕਰਕੇ ਸਾਡੇ ਸਾਰੇ ਕੱਪੜੇ ਵੀ ਭਿੱਜ ਗਏ ਆ। ਲੈਣ ਦੇ ਰਾਤ ਨਹੀਂ ਕੋਈ ਵੀ ਚੋਆ ਪੈਣ ਦਿਆ ਤੁਹਾਡੇ ਸਾਹਮਣੇ ਜੋ ਕੁਝ ਵੀ ਹੈਗਾ।
ਬੜਾ ਬੁਰਾ ਹਾਲ ਹੈ ਸਾਡਾ ਤੇ।
ਮੈਡਮ, ਤਿੰਨ ਬੱਚੇ ਆ ਮੇਰੇ, ਤਿੰਨਾਂ 'ਚ ਦੋ ਬੱਚੇ ਮੇਰੇ, ਗੁੱਡੀਆਂ ਮੇਰੀਆਂ ਛੋਟੀਆਂ ਮੈਡਮ, ਬਿਮਾਰ ਹੋ ਗਏ, ਮੈਂ ਪਿੱਛੇ ਭੇਜਣੇ ਪਈਆਂ।
ਹੂੰ
ਆਪਣੀ ਦੂਜੀ ਭਰਾ ਦੀ ਕੁੜੀ ਲੜਕੀ ਦੇ ਕੋਲ ਹੈ, ਉਹ ਇਸ ਵਕਤ ਭੇਜੀਆਂ, ਕੱਲ੍ਹ ਦੀ ਮੈਂ ਭੇਜੀਆਂ ਮੈਡਮ ਇੱਥੋਂ ਕਿ ਜ਼ਿਆਦਾ ਬਿਮਾਰ, ਜ਼ਿਆਦਾ ਢਿੱਲੇ ਹੁੰਦੇ ਜਾਣ ਡੇ ਸੀ ਤੇ ਇਸ ਕਰਕੇ ਮੈਨੂੰ ਪਿੱਛੇ ਭੇਜਣੀਆਂ ਪਈਆਂ।
ਕੱਪੜੇ ਸਾਰੇ ਗਿੱਲੇ, ਬੜਾ ਬੁਰਾ ਹਾਲ।
ਲੇਕਿਨ ਅਸੀਂ ਤਾਂ ਚਲੋ ਪਹਿਲਾਂ ਵੀ ਵੇਚ ਚੁੱਕੇ ਹਾਂ ਮਾਰ, ਤੇ ਇਸ ਕਰਕੇ ਅਸੀਂ ਇੱਥੇ ਰਾਤ ਕੱਟਣੀ ਪੈਣੀ। ਪਹਿਲਾਂ ਇਹ ਕਿ ਸਾਨੂੰ ਬਾਰਿਸ਼ ਤੋਂ ਬਚਾਅ ਸੀ ਤੇ ਚੱਲ ਛੱਤ ਲਗਾ ਸਾਡੇ ਕੋਲ ਹੈਗਾ, ਪਾਣੀ ਨਿਕਲ ਗਿਆ, ਉੱਥੇ ਰਿਹਾਇਸ਼ ਕਰ ਲਾਂਗੇ। ਲੇਕਿਨ ਮੈਡਮ ਹੁਣ ਤੇ ਉਹ ਵੀ ਬੇਕਾਰ ਹੋ ਗਿਆ, ਰਾਤ ਨੂੰ ਤਰਪਾਲ ਲੈ ਕੇ ਉੱਤੇ ਫੇਰ ਸਾਨੂੰ ਸੌਣਾ ਪੈਣ ਡਿਆ।
ਰਾਤੀ ਤਰਪਾਲ ਲੈ ਕੇ ਉੱਪਰ ਸੌਂਦੇ?
ਹਾਂਜੀ ਮੈਡਮ, ਆਹ ਵੇਖੋ ਮੰਜੇ ਲੱਗੇ, ਇੱਕ ਇੱਧਰ ਇੱਕ ਹੈ।
ਹਾਂਜੀ, ਉੱਤੇ ਸੌਂਦਾ ਇੱਦਾਂ ਹੀ ਤਰਪਾਲ ਦੇ ਥੱਲੇ ਅਸੀਂ ਸੌਂਦਾ। ਬੁਰਾ ਹਾਲ ਮੈਡਮ ਜੀ ਸਾਡਾ ਤੇ, ਕੋਈ ਕੱਪੜਾ ਪਾਉਣ ਨੂੰ ਨੀ ਗੱਲ ਹੈਗਾ।
ਤਾਂ ਬਿਲਕੁਲ ਹਾਲਾਤ ਤੁਹਾਡੇ ਸਭ ਦੇ ਸਾਹਮਣੇ ਨੇ। ਹੁਣ ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਛੱਤ ਜਿਹੜੀ ਆ ਚੋ ਰਹੀ ਹੈ ਤੇ ਕਹਿੰਦੇ ਉੱਪਰ ਚਾਦਰ ਨਹੀਂ, ਉੱਪਰ ਅਸੀਂ ਤਰਪਾਲ ਲੈ ਕੇ ਸੌ ਰਹੇ ਹਾਂ ਤਾਂ ਕਿ ਪਾਣੀ ਤੋਂ ਬਚਿਆ ਜਾਵੇ। ਛੋਟੇ ਬੱਚੇ ਨੇ, ਉਹ ਵੀ ਬਿਮਾਰ ਹੋ ਗਏ ਨੇ ਤੇ ਅਜੇ ਇਸ ਪਾਣੀ ਨਾਲ ਹੋਰ ਬਿਮਾਰੀਆਂ ਫੈਲਣੀਆਂ ਨੇ। ਤੇ ਇਹ ਜਿਹੜਾ ਪਿੰਡ ਹੈ, ਤਕਰੀਬਨ ਇਸ ਪਿੰਡ ਦੇ ਇਹੀ ਹਾਲਾਤ ਨੇ। ਕਹਿ ਰਹੇ ਅੱਧੇ ਤੋਂ ਵੱਧ ਪਿੰਡ ਦਾ ਨੁਕਸਾਨ ਹੋਇਆ, ਮਸਾਂ ਜਾਨ ਹੀ ਬਚਾਈ ਹੈ, ਪਿੱਛੇ ਕੁਝ ਬਚਿਆ ਨਹੀਂ। ਇਹਨਾਂ ਦੇ ਦੋ ਪਸ਼ੂ ਜਿਹੜੇ ਨੇ ਉਹ ਪਾਣੀ 'ਚ ਰੁੜ ਗਏ ਨੇ। ਰੋਜ਼ੀ ਰੋਟੀ ਦਾ ਸਾਧਨ ਜਿਹੜਾ ਹੈ ਇਹਨਾਂ ਹੜ੍ਹਾਂ ਨੇ ਖੋਹ ਲਿਆ ਹੈ। ਬਹੁਤ ਸਾਰੇ ਜੋ ਪਿੰਡ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਬਸ ਇਹੀ ਅਰਦਾਸ ਤੇ ਇਹੀ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਮਦਦ ਇਹਨਾਂ ਲੋਕਾਂ ਤੱਕ ਪਹੁੰਚੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Gurdaspur.
ਪਹਿਲਾਂ ਇਹ ਕਿ ਸਾਨੂੰ ਬਾਰਿਸ਼ ਤੋਂ ਬਚਾਅ ਸੀ ਤੇ ਚੱਲ ਛੱਤ ਲਗਾ ਸਾਡੇ ਕੋਲ ਹੈਗਾ, ਪਾਣੀ ਨਿਕਲ ਗਿਆ, ਉੱਥੇ ਰਿਹਾਇਸ਼ ਕਰ ਲਾਂਗੇ। ਲੇਕਿਨ ਮੈਡਮ ਹੁਣ ਤੇ ਉਹ ਵੀ ਬੇਕਾਰ ਹੋ ਗਿਆ, ਰਾਤ ਨੂੰ ਤਰਪਾਲ ਲੈ ਕੇ ਉੱਤੇ ਫੇਰ ਸਾਨੂੰ ਸੌਣਾ ਪੈਣਾ।
ਕੁਝ ਵੀ ਨਹੀਂ ਬਚਿਆ ਸਾਰਾ, ਗਲ ਪਾਉਣ ਵਾਲੇ ਲੀੜੇ ਵੀ ਮਾਂ ਗਿੱਲੇ ਗੁੱਲੇ ਪਾ ਕੇ ਗੁਜ਼ਾਰਾ ਕਰਨ ਦੇ ਆ।
ਤਿੰਨ ਗਾਈਆਂ ਸੀ ਮੇਰੇ ਕੋਲ, ਦੋ ਮੈਡਮ ਰੁੜ ਗਏ, ਇੱਕ ਰਹਿ ਗਈ, ਤਿੰਨੇ ਸੂਣ ਵਾਲੀਆਂ ਮੈਡਮ। ਮੈਂ ਡੇਢ ਦੋ ਲੱਖ ਰੁਪਏ ਦਾ ਉਹ ਨੁਕਸਾਨ ਹੋ ਗਿਆ।
Gurdaspur ਜ਼ਿਲ੍ਹੇ ਦਾ ਪਿੰਡ ਧਰਮਕੋਟ ਪੱਤਣ, ਇੱਥੇ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ ਹੈ। ਪਾਣੀ ਜੋ ਹੈ ਘਰਾਂ ਚੋਂ ਤਾਂ ਨਿਕਲ ਗਿਆ ਹੈ, ਪਰ ਜੋ ਨਿਸ਼ਾਨ ਇਸ ਪਾਣੀ ਨੇ ਛੱਡੇ ਨੇ ਉਹ ਬੇਹੱਦ ਦਰਦਨਾਕ ਨੇ। ਅਸੀਂ ਸਤਨਾਮ ਸਿੰਘ ਜੀ ਦੇ ਘਰ ਆਏ ਹਾਂ। ਇਹ ਦੇਖੋ ਕਿ ਛੱਤ ਚੋ ਰਹੀ ਹੈ, ਘਰ ਦਾ ਸਾਮਾਨ ਦੇਖੋ ਬਿਲਕੁਲ ਤਹਿਸ ਨਹਿਸ ਹੋ ਚੁੱਕਾ ਹੈ। ਕੀ ਹਾਲਾਤ ਬਣਾਤੇ ਇਸ ਪਾਣੀ ਨੇ?
ਮੈਡਮ ਜੀ ਤੁਹਾਡੇ ਸਾਹਮਣੇ ਹੀ ਸਭ ਕੁਛ। ਮੈਡਮ ਦੋ ਗਾਈਆਂ, ਤਿੰਨ ਗਾਈਆਂ ਸੀ ਮੇਰੇ ਕੋਲ, ਦੋ ਮੈਡਮ ਰੁੜ ਗਏ, ਇੱਕ ਰਹਿ ਗਈ, ਤਿੰਨੇ ਸੂਣ ਵਾਲੀਆਂ ਮੈਡਮ। ਮੈਂ ਡੇਢ ਦੋ ਲੱਖ ਰੁਪਏ ਦਾ ਉਹ ਨੁਕਸਾਨ ਹੋ ਗਿਆ। ਬਾਕੀ ਮੈਡਮ ਜੇ ਸਮਾਨ ਜਿਹੜਾ ਬਚਿਆ ਮਾੜਾ ਮੋਟਾ ਤੁਹਾਡੇ ਸਾਹਮਣੇ ਸਭ ਬਰਬਾਦ ਹੋ ਗਿਆ।
ਉਹ ਵੀ ਸਾਰਾ ਮੈਡਮ ਜੀ ਭਿੱਜ ਗਿਆ, ਕੋਈ ਗੱਲ
ਗਲ ਦਾ ਕੱਪੜਾ ਮੈਡਮ ਸਾਡਾ ਕੋਈ ਨਹੀਂ ਬਚਿਆ, ਦਾਣੇ ਖਾਣ ਜੋਗੇ ਨਹੀਂ ਬਚੇ, ਉਹ ਵੀ ਗਿੱਲੇ ਹੋ ਗਏ ਸਾਡੇ। ਬੱਚੇ ਸਾਡੇ ਬਿਮਾਰ ਆ ਮੈਡਮ, ਪਿੱਛੇ ਭੇਜਣੇ ਪਏ ਮੈਨੂੰ ਹਾਰ ਕੇ। ਦੋ ਗੁੱਡੀਆਂ ਮੇਰੀਆਂ ਛੋਟੀਆਂ, ਇੱਕ ਕਾਕਾ ਛੋਟਾ। ਛੱਤਾਂ ਨੇ ਮੈਡਮ ਉਹ ਚੋਣ ਡੀਆਂ, ਫਲੱਡ ਨੇ ਜਿਹੜੀ ਮਾਰ ਕਰਨੀ ਕਰਨੀ, ਉੱਤੋਂ ਹੁਣ ਬਾਰਿਸ਼ ਜਿਹੜੀ ਉਹ ਉਹਨੂੰ ਮੰਦੀ ਹਾਲਤ ਕਰਨ ਡਈ ਸਾਡੀ। ਕੋਈ ਰਹਿਣ ਜੋਗੀ ਜਗ੍ਹਾ ਨਹੀਂ ਸਾਡੇ ਕੋਲ।
ਤੇ ਕਿੱਥੇ ਰਹਿ ਰਹੇ ਹੋ ਫਿਰ ਤੁਸੀਂ?
ਮੈਡਮ ਇੱਥੇ ਆ ਦੇਖੋ ਤਰਪਾਲ ਦੇ ਥੱਲੇ ਇੱਦਾਂ ਰਾਤ ਕੱਟੀ ਦੀ ਉਸ ਕਮਰੇ 'ਚ।
ਰਾਤ ਉੱਥੇ ਤਰਪਾਲ ਪਾਈ ਮੰਜਿਆਂ ਦੇ ਉੱਤੇ ਉਹਨਾਂ ਦੇ ਤੇ।
ਆ ਬਾਹਰ ਵੀ ਮੈਂ ਵੇਖ ਰਹੀ ਇੱਥੇ ਸਾਰਾ ਇਹ ਤਹਿਸ ਨਹਿਸ ਸਭ ਕੁਝ ਹੋਇਆ ਪਿਆ।
ਤੂੜੀ ਸੀ ਇਹਦੇ ਵਿੱਚ।
ਤੂੜੀ ਸੀ, ਉਹ ਵੀ ਭਿੱਜ ਗਈ
ਹਾਂਜੀ,
ਹਾਂਜੀ, ਉਹ ਵੀ ਭਿੱਜ
ਸਾਰੀ।
ਭਿੱਜ ਗਏ।
ਗਈ ਸਾਰੀ, ਡਿੱਗ ਗਈ ਸਾਰੀ।
ਕੁਛ ਵੀ ਜਿਹੜੀ ਚੀਜ਼ ਹੈ ਇਸ ਵਕਤ ਸਾਡੇ ਕੋਲ ਨਹੀਂ।
ਜਿਹੜੇ ਮਦਦ ਲਈ ਆਉਂਦੇ ਹੋਣਗੇ ਵੱਖ-ਵੱਖ ਪਿੰਡਾਂ ਦੇ ਲੋਕ ਜਾਂ ਹੋਰ ਸੰਸਥਾਵਾਂ, ਤਾਂ ਜੇ ਰਾਸ਼ਨ ਪਾਣੀ ਹੀ ਦੇ ਕੇ ਜਾ ਰਹੀਆਂ ਹੋਣ।
ਰਾਸ਼ਨ ਮੈਡਮ, ਰਾਸ਼ਨ ਪਾਣੀ ਮੈਂ ਮਿਲਣ ਡਿਆ ਵਾ ਜੀ। ਇੰਨਾ ਸ਼ੁਕਰ ਕਰਨੇ ਆ ਕਿ ਜਿਹੜੇ ਵੀਰ ਏਡੀ ਏਡੀ ਦੂਰੋਂ ਆਣ ਕੇ ਸਾਡੀ ਮਦਦ ਕਰਨ ਡਿਆ।
ਦੋ ਪਸ਼ੂ ਰੁੜ ਗਏ ਤੁਹਾਡੇ, ਤੁਹਾਡੀ ਅ, ਜ਼ਮੀਨ ਵੀ ਸੀ, ਖੇਤੀ ਕਰਦੇ ਸੀ?
ਦੋ ਪਸ਼ੂ। ਨਹੀਂ ਮੈਮ, ਮੇਰੇ ਕੋਲ ਖੇਤੀ ਨਹੀਂ ਸੀ, ਮੈਂ ਦਿਹਾੜੀ ਡੱਪਾ ਨਾਲ ਕਰਨ ਡਿਆ ਸੀ। ਤਿੰਨ ਗਾਈਆਂ ਸੀ ਰੱਖੀਆਂ ਮੈਂ, ਦੋ ਰੁੜ ਗਈਆਂ ਮੇਰੀਆਂ, ਇੱਕ ਬਚੀ ਹੈ ਮੇਰੇ ਕੋਲ। ਡੇਢ ਲੱਖ ਰੁਪਏ ਦਾ ਮੇਰਾ ਨੁਕਸਾਨ ਹੋਇਆ ਮੈਮ।
ਉੱਧਰ ਵੇਖੋ ਮੈਡਮ, ਅਸੀਂ ਤਰਪਾਲ ਥੱਲੇ ਸੌਂਦੇ, ਇੱਦਾਂ ਮੰਜਿਆਂ 'ਤੇ ਪਾਈ ਤਰਪਾਲ, ਤਰਪਾਲ ਥੱਲੇ ਸੌਂਦਾ।
ਹੂੰ।
ਬਾਕੀ ਹਾਲਾਤ ਮੈਂ ਤੁਹਾਡੇ ਸਾਹਮਣੇ ਵੇਖੋ, ਕੁਛ ਨਹੀਂ ਬਚਿਆ ਸਰ ਸਾਡੇ ਕੋਲ। ਗੱਲ ਦੇ ਕੱਪੜੇ
ਇੱਥੇ ਸੌਂਦੇ ਹੋ ਰੋਜ਼?
ਹਾਂਜੀ, ਇੱਥੇ ਹੀ ਸੌਂਦਾ ਤਰਪਾਲ ਥੱਲੇ, ਚੋਆ ਵਾ ਇੱਧਰੋਂ ਵੀ ਪੈਣ ਡਿਆ ਸਾ, ਇਹ ਵੀ ਸਾਰਾ ਚੋਂਦਾ ਮੈਡਮ ਜੀ।
ਤੇ ਇਹ ਵੀ ਇਹ ਵੀ ਚੋਂਦਾ ਹੈ?
ਕੁਝ ਵੀ ਨਹੀਂ ਬਚਿਆ ਸਾਰਾ, ਗਲ ਪਾਉਣ ਵਾਲੇ ਲੀੜੇ ਵੀ ਮਾਂ ਗਿੱਲੇ ਗੁੱਲੇ ਪਾ ਕੇ ਗੁਜ਼ਾਰਾ ਕਰਨ ਦੇ ਆ।
ਇੱਥੇ ਰਾਤ ਨੂੰ ਇੱਥੇ ਰਹਿੰਦੇ ਨੇ।
ਇਹ ਤੇ ਮਸਾਂ ਹੀ ਮੰਜੇ ਤੁਸੀਂ ਡਾਏ ਹੋਏ ਨੇ।
ਹਾਂਜੀ ਮੈਮ, ਬੱਚੇ ਇਹ ਕੁਝ ਇੱਥੇ ਹੀ ਸੌਂਦੇ ਰਾਤ ਨੂੰ।
ਤੇ ਇਸ ਕਮਰੇ 'ਚ ਇੰਨੀ ਬਦਬੂ ਆ ਰਹੀ ਹੈ ਕਿਉਂਕਿ ਉਹ ਹੜ੍ਹ ਦਾ ਪਾਣੀ ਜਦੋਂ ਜਮ੍ਹਾਂ ਹੋਇਆ ਹੈ ਤੇ ਉਹ
ਗੰਦਾ ਪਾਣੀ ਇਹਨਾਂ ਇਹਨਾਂ ਦਾ ਪਾਣੀ,
ਗੰਦਾ
ਗੰਦਾ ਪਾਣੀ ਇੱਥੇ ਜੋ ਹੈ ਇੱਥੇ ਰਹਿ ਗਿਆ ਹੈ, ਤੇ ਉਹ ਤੁਸੀਂ ਤਾਂ ਹੀ ਤੁਹਾਡੇ ਛੋਟੇ ਬੱਚੇ ਨੇ, ਬਿਮਾਰੀਆਂ ਦਾ ਡਰ ਰਹਿੰਦਾ ਹੈ।
ਇਹਨਾਂ ਦਾ ਪਾਣੀ। ਹਾਂਜੀ ਮੈਮ, ਹਾਂਜੀ।
ਬਿਮਾਰੀ ਜ਼ਿਆਦਾ, ਬਿਮਾਰੀ ਤੋਂ ਡਰਦਿਆਂ ਘੱਲੀ ਦਾ ਵਾ। ਹਾਂਜੀ, ਇਸੇ ਕਰਕੇ ਸਾਡੇ ਸਾਰੇ ਕੱਪੜੇ ਵੀ ਭਿੱਜ ਗਏ ਆ। ਲੈਣ ਦੇ ਰਾਤ ਨਹੀਂ ਕੋਈ ਵੀ ਚੋਆ ਪੈਣ ਡਿਆ ਤੁਹਾਡੇ ਸਾਹਮਣੇ ਜੋ ਕੁਝ ਵੀ ਹੈਗਾ। ਬੜਾ ਬੁਰਾ ਹਾਲ ਹੈ ਸਾਡਾ ਤੇ।
ਮੈਮ, ਤਿੰਨ ਬੱਚੇ ਆ ਮੇਰੇ, ਤਿੰਨਾਂ 'ਚ ਦੋ ਬੱਚੇ ਮੇਰੇ, ਗੁੱਡੀਆਂ ਮੇਰੀਆਂ ਛੋਟੀਆਂ ਮੈਡਮ, ਬਿਮਾਰ ਹੋ ਗਏ, ਮੈਂ ਪਿੱਛੇ ਭੇਜਣੇ ਪਈਆਂ।
ਹੂੰ।
ਆਪਣੀ ਦੂਜੀ ਭਰਾ ਦੀ ਕੁੜੀ ਲੜਕੀ ਦੇ ਕੋਲ ਹੈ, ਉਹ ਇਸ ਵਕਤ ਭੇਜੀਆਂ। ਕੱਲ੍ਹ ਦੀ ਮੈਂ ਭੇਜੀਆਂ ਮੈਡਮ ਇੱਥੋਂ ਕਿ ਜ਼ਿਆਦਾ ਬਿਮਾਰ, ਜ਼ਿਆਦਾ ਢਿੱਲੇ ਹੁੰਦੇ ਜਾਣ ਡੇ ਸੀ, ਤੇ ਇਸ ਕਰਕੇ ਮੈਨੂੰ ਪਿੱਛੇ ਭੇਜਣੀਆਂ ਪਈਆਂ।
ਕੱਪੜੇ ਸਾਰੇ ਗਿੱਲੇ, ਬੜਾ ਬੁਰਾ ਹਾਲ।
ਲੇਕਿਨ ਅਸੀਂ ਤਾਂ ਚਲੋ ਪਹਿਲਾਂ ਵੀ ਵੇਚ ਚੁੱਕੇ ਹਾਂ ਮਾਰ, ਤੇ ਇਸ ਕਰਕੇ ਅਸੀਂ ਇੱਥੇ ਰਾਤ ਕੱਟਣੀ ਪੈਣੀ। ਪਹਿਲਾਂ ਇਹ ਕਿ ਸਾਨੂੰ ਬਾਰਿਸ਼ ਤੋਂ ਬਚਾਅ ਸੀ ਤੇ ਚੱਲ ਛੱਤ ਲਗਾ ਸਾਡੇ ਕੋਲ ਹੈਗਾ, ਪਾਣੀ ਨਿਕਲ ਗਿਆ, ਉੱਥੇ ਰਿਹਾਇਸ਼ ਕਰ ਲਾਂਗੇ। ਲੇਕਿਨ ਮੈਡਮ ਹੁਣ ਤੇ ਉਹ ਵੀ ਬੇਕਾਰ ਹੋ ਗਿਆ, ਰਾਤ ਨੂੰ ਤਰਪਾਲ ਲੈ ਕੇ ਉੱਤੇ ਫੇਰ ਸਾਨੂੰ ਸੌਣਾ ਪੈਣ ਡਿਆ।
ਰਾਤੀ ਤਰਪਾਲ ਲੈ ਕੇ ਉੱਪਰ ਸੌਂਦੇ ਹੋ?
ਹਾਂਜੀ ਮੈਡਮ, ਆਹ ਵੇਖੋ ਮੰਜੇ ਲੱਗੇ, ਇੱਕ ਇੱਧਰ ਇੱਕ ਹੈ।
ਹਾਂਜੀ, ਉੱਤੇ ਸੌਂਦਾ ਇੱਦਾਂ ਹੀ ਤਰਪਾਲ ਦੇ ਥੱਲੇ ਅਸੀਂ ਸੌਂਦਾ। ਬੁਰਾ ਹਾਲ ਮੈਡਮ ਜੀ ਸਾਡਾ ਤੇ, ਕੋਈ ਕੱਪੜਾ ਪਾਉਣ ਨੂੰ ਨੀ ਗੱਲ ਹੈਗਾ।
ਤਾਂ ਬਿਲਕੁਲ ਹਾਲਾਤ ਤੁਹਾਡੇ ਸਭ ਦੇ ਸਾਹਮਣੇ ਨੇ। ਹੁਣ ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਛੱਤ ਜਿਹੜੀ ਆ ਚੋ ਰਹੀ ਹੈ ਤੇ ਕਹਿੰਦੇ ਉੱਪਰ ਚਾਦਰ ਨਹੀਂ, ਉੱਪਰ ਅਸੀਂ ਤਰਪਾਲ ਲੈ ਕੇ ਸੌ ਰਹੇ ਹਾਂ ਤਾਂ ਕਿ ਪਾਣੀ ਤੋਂ ਬਚਿਆ ਜਾਵੇ। ਛੋਟੇ ਬੱਚੇ ਨੇ, ਉਹ ਵੀ ਬਿਮਾਰ ਹੋ ਗਏ ਨੇ ਤੇ ਅਜੇ ਇਸ ਪਾਣੀ ਨਾਲ ਹੋਰ ਬਿਮਾਰੀਆਂ ਫੈਲਣੀਆਂ ਨੇ। ਤੇ ਇਹ ਜਿਹੜਾ ਪਿੰਡ ਹੈ, ਤਕਰੀਬਨ ਇਸ ਪਿੰਡ ਦੇ ਇਹੀ ਹਾਲਾਤ ਨੇ। ਕਹਿ ਰਹੇ ਅੱਧੇ ਤੋਂ ਵੱਧ ਪਿੰਡ ਦਾ ਨੁਕਸਾਨ ਹੋਇਆ, ਮਸਾਂ ਜਾਨ ਹੀ ਬਚਾਈ ਹੈ, ਪਿੱਛੇ ਕੁਝ ਬਚਿਆ ਨਹੀਂ। ਇਹਨਾਂ ਦੇ ਦੋ ਪਸ਼ੂ ਜਿਹੜੇ ਨੇ ਉਹ ਪਾਣੀ 'ਚ ਰੁੜ ਗਏ ਨੇ। ਰੋਜ਼ੀ ਰੋਟੀ ਦਾ ਸਾਧਨ ਜਿਹੜਾ ਹੈ ਇਹਨਾਂ ਹੜ੍ਹਾਂ ਨੇ ਖੋਹ ਲਿਆ ਹੈ। ਬਹੁਤ ਸਾਰੇ ਜੋ ਪਿੰਡ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਬਸ ਇਹੀ ਅਰਦਾਸ ਤੇ ਇਹੀ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਮਦਦ ਇਹਨਾਂ ਲੋਕਾਂ ਤੱਕ ਪਹੁੰਚੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Gurdaspur.